ਹੇ ਮਨ ਦੇ ਨਿਤਾਣਿਆਂ ਦੇ ਨਿਯੋਟਿਆਂ ਦੀ ਓਟ, ਦਸਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ ਸਹਾਈ ਦਾਤਾ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ।
ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਵੋਚੈ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲਣਗੇ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲਣਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।
ਗ੍ਰਿਹ ਮੰਦਰ ਬਣਿਆ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ। ਮਾਇਆ ਮੋਹ ਭਰਮ ਤੈ ਭੂਲੇ, ਸੁਖ ਦਾ ਰਾਸਤਾ। ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤੇ ਮਿਲੰਤ।
ਕਦੋਂ ਆਏਗੀ ਨਿਊਜ਼ ਜੀ ਇਹ?
ਸ਼ਾਮੀ।
ਸ਼ਾਮੀ।
ਰੋਗ ਰੂਪ ਮਾਇਆ ਨਾ ਵਿਆਪੈ, ਜਪ ਗੋਬਿੰਦ ਸੰਗੀ ਸਭ ਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਅਵਰ ਨਾ ਕੋਈ, ਆਦ ਮਧ ਅੰਤ ਪ੍ਰਭ ਸੋਈ। ਮਨ ਬਚ ਕਰਮ ਪ੍ਰਭ ਏਕ ਧਿਆਏ, ਸਰਬ ਭਲਾ ਸੋਈ ਜਨ ਪਾਏ। ਆਦ ਮਧ ਅੰਤ ਪ੍ਰਭ ਸੋਈ।
ਅ, ਨਵੇਂ ਸਾਲ ਦੀ ਖੁਸ਼ੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਕਿਲ੍ਹਾ ਮੁਬਾਰਕ ਵਿਖੇ ਨਤਮਸਤਕ ਹੋਣ ਆਏ ਹਾਂ ਤੇ ਸਮੂਹ ਨਗਰ ਨਿਵਾਸੀਆਂ ਤੇ ਦੇਸ਼ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਬਹੁਤ ਜ਼ਿਆਦਾ ਠੰਡ ਹੋਣ ਦੇ ਬਾਵਜੂਦ ਸੰਗਤਾਂ ਦਾ ਅਥਾਹ ਪਿਆਰ ਦੇਖਣ ਨੂੰ ਮਿਲ ਰਿਹਾ ਹੈ। ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਨਤਮਸਤਕ ਹੋਣ ਆਏ ਹੈ ਤੇ ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਅਸੀਂ ਕਿਲ੍ਹਾ ਸਾਹਿਬ ਆਏ ਹਾਂ ਜੀ। ਅਸੀਂ ਆ ਕੇ ਇੱਥੇ ਅਰਦਾਸ ਬੇਨਤੀ ਕੀਤੀ ਹੈ ਕਿ ਨਵਾਂ ਸਾਲ ਸਾਡੇ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਾਡੇ ਪੰਜਾਬ ਵਾਸੀਆਂ ਵਾਸਤੇ, ਸਾਡੇ ਦੇਸ਼ ਵਾਸੀਆਂ ਵਾਸਤੇ ਇਹ ਸਾਲ ਖੁਸ਼ੀਆਂ ਵਾਲਾ ਹੋਵੇ, ਤਾਂ ਬਠਿੰਡਾ ਵਾਸੀਆਂ ਵਾਸਤੇ ਵੀ ਜਿਹੜਾ ਨਵਾਂ ਸਾਲ ਹੈ ਵਧੀਆ ਹੋਵੇ। ਤਾਂ ਅਸੀਂ ਅੱਜ ਕਿਲ੍ਹਾ ਸਾਹਿਬ ਆ ਕੇ ਇਹ ਅਰਦਾਸ ਬੇਨਤੀ ਕੀਤੀ ਹੈ, ਦੇਗ ਕਰਾਈ ਹੈ ਜੀ। ਤਾਂ ਅਸੀਂ ਇਹ ਉਮੀਦ ਕਰਦੇ ਹਾਂ ਕਿ ਇਹ ਸਾਲ ਸਾਰਿਆਂ ਲਈ ਨਵੇਂ ਨਵਾਂ ਸਾਲ ਜਿਹੜਾ ਖੁਸ਼ੀਆਂ ਖੇੜੇ ਲੈ ਕੇ ਆਵੇਗਾ ਜੀ।
ਕਿਲ੍ਹਾ ਸਾਹਿਬ ਆਏ ਹੋ, ਅੱਜ ਨਵਾਂ ਸਾਲ ਹੈਗਾ, ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਤੁਸੀਂ ਮੱਥਾ ਟੇਕਿਆ ਹੈਗਾ, ਕੀ ਕੀ ਅਰਦਾਸ?
ਹਾਂਜੀ। ਹਾਂਜੀ ਹਾਂਜੀ। ਬਸ ਇਹੀ ਅਰਦਾਸ ਕੀਤੀ ਹੈ ਜੀ, ਸਾਰੇ ਖੁਸ਼ ਰਹਿਣ, ਤਰੱਕੀਆਂ ਬਖਸ਼ਣ, ਸਾਰੇ ਆਪਦੇ ਆਪਦੇ ਘਰੇ ਰਾਜੀ ਰਹਿਣ ਜੀ, ਤੇ ਜੋ ਵੀ ਆਪਣੇ ਸਾਲ ਅਹ ਆਪਣੇ ਨਾਲ ਪਿਛਲੇ ਸਾਲ ਹੋਇਆ, ਉਹ ਇਸ ਸਾਲ ਨਾ ਹੋਵੇ ਜੀ। ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ ਮਹਾਰਾਜ।
ਕੀ ਅਹ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਕਿਲ੍ਹਾ ਸਾਹਿਬ ਆਏ ਹੋ, ਨਵਾਂ ਸਾਲ ਦੀ
ਸੋ ਅੱਜ ਦਾ ਜਿਹੜਾ ਨਵੇਂ ਸਾਲ ਦਾ ਅੱਜ ਦਿਨ ਸੀਗਾ, ਅਹ ਗੁਰੂ ਸਾਹਿਬਾਂ ਦਾ ਸ਼ੁਕਰਾਨਾ ਕਰਨ ਆਏ ਆ ਕਿ ਉਹ ਤੰਦਰੁਸਤੀ ਬਖਸ਼ਣ ਸਭ ਨੂੰ, ਅਰਦਾਸ ਕਰਨ ਆਏ ਆ ਕਿ ਆਉਣ ਵਾਲਾ ਸਾਲ ਸਭ ਲਈ ਖੁਸ਼ੀਆਂ ਭਰਿਆ ਹੋਵੇ।
ਸਾਲ ਤੇ ਕਿਲ੍ਹਾ ਮੁਬਾਰਕ ਵਿਖੇ ਆਏ ਹੋ।
ਪਹਿਲਾਂ ਤਾਂ ਸਮੂਹ ਬਠਿੰਡਾ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਤੇ ਮੇਰੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਅੱਜ ਦੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਇਤਿਹਾਸਕ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਦੇ ਇਸ ਵਕਤ ਮੈਂ ਮੌਜੂਦ ਹੈ।
ਤੇ ਅਸੀਂ ਕਾਮਨਾ ਇਹੀ ਕਰਦੇ ਹਾਂ ਵੀ ਪਰਮਾਤਮਾ ਕਰੇ ਹਰੇਕ ਵਰਗ, ਭਾਵੇਂ ਉਹ ਬਿਜ਼ਨਸਮੈਨ ਹੈ, ਨੌਕਰੀ ਪੇਸ਼ਾ, ਹਰੇਕ ਵਰਗ ਬਹੁਤ ਤਰੱਕੀ ਕਰੇ।
ਅਹ
ਤੇ ਜੋ ਸਭ ਤੋਂ ਵੱਡੀ ਲਾਹਨਤ ਆ ਸਾਡੇ ਪੰਜਾਬ ਤੇ ਦੋਸ਼ ਲੱਗਦਾ ਨਸ਼ਿਆਂ ਦਾ, ਇਹ ਖੇਡਾਂ ਰਾਹੀਂ, ਕਿਉਂਕਿ ਮੈਂ ਇੱਕ ਡੀਪੀਓ ਅਧਿਆਪਕ ਹੋਣ ਦੇ ਨਾਤੇ ਹਰੇਕ ਨੂੰ ਇਹ ਦੱਸਣਾ ਚਾਹੁੰਦਾ, ਕਹਿਣਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ ਵੀ ਅੱਜ ਦੇ ਦਿਨ ਸਹੁੰ ਖਾਓ, ਦਰਬਾਰ ਸਾਹਿਬ ਆ ਕੇ, ਕਿਸੇ ਵੀ ਧਾਰਮਿਕ ਸੰਸਥਾ ਨੂੰ ਮੰਨਦੇ ਹੋ ਤਾਂ ਅੱਜ ਦੇ ਦਿਨ ਸਹੁੰ ਖਾਓ ਕਿ ਇਸ ਤੋਂ ਬਾਅਦ ਜੇ ਅਸੀਂ ਆਪਦੇ ਮਾਂ-ਬਾਪ ਦਾ, ਆਪਦੇ ਮੁਹੱਲੇ ਦਾ, ਸ਼ਹਿਰ ਦਾ ਨਾਂ ਚੱਕਾਂਗੇ ਤਾਂ ਖੇਡਾਂ ਦੇ ਜ਼ਰੀਏ ਪੰਜਾਬ ਦਾ ਨਾਂ ਉੱਚਾ ਕਰਾਂਗੇ। ਧੰਨਵਾਦ।